ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਟੇਸਟੀ ਚਟਨੀ ਜਾਂ ਅਚਾਰ ਬਣਾਵਾਂਗੇ। ਇਸ ਨੂੰ ਆਪਾਂ ਚਟਨੀ ਵੀ ਕਹਿ ਸਕਦੇ ਹਾਂ ਤੇ ਅਚਾਰ ਵੀ ਕਹਿ ਸਕਦੇ ਹਾਂ। ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਚਟਨੀ ਬਣ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਇਹ ਚਟਨੀ ਨੂੰ ਬਣਾ ਲਵਾਂਗੇ। ਇਹ ਚਟਨੀ ਬਣਾਉਣ ਦੇ ਲਈ ਇੱਥੇ ਆਪਾਂ 2 ਪਿਆਜ਼ ਲਏ ਨੇ ਤੇ 3 ਲਾਲ ਮਿਰਚਾਂ ਲਈਆਂ ਨੇ। ਮਿਰਚਾਂ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਹੀ ਪਾਵਾਂਗੇ। ਪਿਆਜ਼ ਵਗੈਰਾ ਨੂੰ ਇਹ ਸਭ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਆਪਾਂ ਇਸ ਨੂੰ ਕੱਟ ਲਵਾਂਗੇ। ਪਿਆਜ਼ ਦੇ ਆਪਾਂ ਇਹ ਵਾਲੇ ਸਖਤ ਜਿਹੇ ਹਿੱਸੇ ਨੂੰ ਕੱਢ ਕੇ ਇਸ ਨੂੰ ਬਰੀਕ ਬਰੀਕ ਕੱਟ ਲਵਾਂਗੇ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਆਪਾਂ ਇਸ ਦੇ ਵਿੱਚ 2 ਪਿਆਜ਼ ਪਾਏ ਨੇ, ਆਪਾਂ ਪਿਆਜ਼ ਜ਼ਿਆਦਾ ਵੀ ਪਾ ਸਕਦੇ ਹਾਂ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਚਟਪਟੀ ਜਿਹੀ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਟੇਸਟੀ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਵੀ ਬਣ ਜਾਂਦੀ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਹ ਪਿਆਜ਼ ਤੇ ਲਾਲ ਮਿਰਚਾਂ ਦੀ ਚਟਨੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਚਟਨੀ ਨੂੰ ਜ਼ਰੂਰ ਬਣਾ ਕੇ ਖਾਓ ਜੀ। ਇਹ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ।
ਇਸੇ ਤਰ੍ਹਾਂ ਸਾਰੇ ਪਿਆਜ਼ ਨੂੰ ਕੱਟ ਲਵਾਂਗੇ। ਇਹ ਪਿਆਜ਼ ਦੀ ਚਟਨੀ ਨੂੰ ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਉਸ ਸਮੇਂ ਬਣਾ ਕੇ ਖਾ ਸਕਦੇ ਹਾਂ। ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਮਿਰਚਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ। ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਆਪਾਂ ਚਟਨੀ ਦੇ ਵਿੱਚ ਬਰੀਕ ਬਰੀਕ ਕੱਟ ਕੇ ਪਾਵਾਂਗੇ। ਇਹ ਚਟਨੀ ਨੂੰ ਆਪਾਂ ਪਿਆਜ਼ ਵਗੈਰਾ ਨੂੰ ਬਿਨਾਂ ਕੁੱਟੇ ਤੋਂ ਝਟਪਟ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਪਿਆਜ਼ ਵਗੈਰਾ ਸਭ ਨੂੰ ਆਪਾਂ ਕੱਟ ਲਿਆ ਹੈ। ਹੁਣ ਆਪਾਂ ਚਟਨੀ ਬਣਾਵਾਂਗੇ। ਇਸ ਦੇ ਲਈ ਰੋਸਟਡ ਪੀਨਟ ਲਵਾਂਗੇ ਤੇ ਥੋੜ੍ਹੀ ਜਿਹੀ ਇਸ ਦੇ ਵਿੱਚ ਆਪਾਂ ਸੌਂਫ ਐਡ ਕਰਾਂਗੇ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਨਮਕ ਪਾਵਾਂਗੇ ਸਵਾਦ ਅਨੁਸਾਰ, ਇੱਕ ਚਮਚ ਧਨੀਆ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਬਲੈਕ ਪੇਪਰ ਪਾਊਡਰ ਪਾਵਾਂਗੇ। ਆਪਾਂ ਇਸ ਦੇ ਵਿੱਚ ਆਮਚੂਰ ਪਾਊਡਰ ਵੀ ਪਾਇਆ ਸੀ, ਉਹ ਕਲਿੱਪ ਐਡ ਨਹੀਂ ਹੋ ਪਾਈ। ਤੇ ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਹੁਣ ਆਪਾਂ ਮੂੰਗਫਲੀ ਨੂੰ ਪੀਸ ਕੇ ਤਿਆਰ ਕਰ ਲਿਆ ਹੈ। ਆਪਾਂ ਇਸ ਦੇ ਵਿੱਚ ਤਿਲ ਪਾਉਣੇ ਹੋਣਗੇ ਤੇ ਤਿਲ ਵੀ ਪਾ ਸਕਦੇ ਹਾਂ। ਹੁਣ ਆਪਾਂ ਪੀਸੀ ਹੋਈ ਮੂੰਗਫਲੀ ਨੂੰ ਇਸ ਦੇ ਵਿੱਚ ਐਡ ਕਰਾਂਗੇ ਤੇ ਚਮਚ ਦੇ ਨਾਲ ਜਾਂ ਹੱਥ ਦੇ ਨਾਲ ਆਪਾਂ ਇਸ ਨੂੰ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਉਸ ਦੇ ਲਈ ਤੜਕਾ ਤਿਆਰ ਕਰ ਲਵਾਂਗੇ। ਪੈਨ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ।
ਹੁਣ ਆਪਾਂ ਇਸ ਦੇ ਵਿੱਚ ਰਾਈ ਪਾਵਾਂਗੇ, ਥੋੜ੍ਹੀ ਜਿਹੀ ਹਿੰਗ ਪਾਵਾਂਗੇ, ਦੇਗੀ ਮਿਰਚ ਐਡ ਕਰਾਂਗੇ ਤੇ ਇਸ ਨੂੰ ਆਪਾਂ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਨੂੰ ਆਪਾਂ ਮਿਕਸ ਕਰਕੇ ਚਟਨੀ ਦੇ ਵਿੱਚ ਪਾਵਾਂਗੇ। ਇਸ ਤਰੀਕੇ ਦੇ ਨਾਲ ਇਹ ਚਟਨੀ ਬਹੁਤ ਹੀ ਵਧੀਆ ਲੱਗਦੀ ਹੈ, ਬਹੁਤ ਜਲਦੀ ਵੀ ਬਣ ਜਾਂਦੀ ਹੈ। ਇਸ ਤੜਕੇ ਨੂੰ ਚਟਨੀ ਦੇ ਵਿੱਚ ਮਿਕਸ ਕਰ ਲਵਾਂਗੇ। ਇਹ ਬਹੁਤ ਹੀ ਨਵੇਂ ਜਿਹੇ ਤਰੀਕੇ ਦੀ ਚਟਨੀ ਹੈ। ਪਿਆਜ਼ ਵਗੈਰਾ ਨੂੰ ਕੁੱਟ ਕੇ ਤਾਂ ਦੂਸਰੇ ਤਰੀਕੇ ਦੇ ਨਾਲ ਤਾਂ ਆਪਾਂ ਚਟਨੀ ਬਣਾਉਂਦੇ ਹੀ ਹਾਂ। ਇੱਕ ਵਾਰ ਇਸ ਤਰੀਕੇ ਦੇ ਨਾਲ ਚਟਨੀ ਬਣਾ ਕੇ ਦੇਖਿਓ ਜੀ, ਚਟਨੀ ਬਹੁਤ ਹੀ ਟੇਸਟੀ ਬਣੇਗੀ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਇਹ ਚਟਨੀ ਬਣ ਕੇ ਤਿਆਰ ਹੈ। ਇਸ ਨੂੰ ਤੁਸੀਂ ਰੋਟੀ ਸਬਜ਼ੀ ਨਾਲ ਖਾਓ, ਚੌਲਾਂ ਨਾਲ ਖਾਓ, ਇਹ ਹਰ ਤਰ੍ਹਾਂ ਹੀ ਬਹੁਤ ਟੇਸਟੀ ਲੱਗੇਗੀ। ਜੇਕਰ ਭੁੱਜੀ ਹੋਈ ਮੂੰਗਫਲੀ ਨਾ ਪਾਉਣੀ ਹੋਵੇ ਤਾਂ ਆਪਾਂ ਕੱਚੀ ਮੂੰਗਫਲੀ ਵੀ ਪਾ ਸਕਦੇ ਹਾਂ। ਟੇਸਟੀ ਚਟਨੀ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਪਿਆਜ਼ ਨੂੰ ਕੁੱਟ ਕੇ ਤਾਂ ਆਪਾਂ ਹਮੇਸ਼ਾ ਹੀ ਚਟਨੀ ਬਣਾਉਂਦੇ ਹਾਂ। ਇੱਕ ਵਾਰ ਇਸ ਤਰੀਕੇ ਨਾਲ ਚਟਨੀ ਬਣਾ ਕੇ ਦੇਖਿਓ ਜੀ, ਇਹ ਬਹੁਤ ਟੇਸਟੀ ਲੱਗਦੀ ਹੈ।
ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਆਖਿਰ ਤੱਕ ਦੇਖਣ ਲਈ ਧੰਨਵਾਦ।